ਸੰਗਰੂਰ ਵਿੱਚ ਚੋਰਾਂ ਦੇ ਹੌਸਲੇ ਐਨੇ ਬੁਲੰਦ ਹਨ ਕਿ ਦਿਨ ਬ ਦਿਨ ਲਗਾਤਾਰ ਚੋਰੀਆਂ ਵਧ ਰਹੀਆਂ ਹਨ। ਬੀਤੀ ਰਾਤ ਪਰਿਵਾਰ ਸੌਂ ਰਿਹਾ ਸੀ ਤਾਂ ਚੋਰਾਂ ਨੇ ਅੰਦਰ ਵੜ ਕੇ ਤੇਰਾਂ ਤੋਲੇ ਸੋਨਾ ਅਤੇ ਬਤਾਲੀ ਹਜ਼ਾਰ ਨਕਦੀ ਚੋਰੀ ਕੀਤਾ ਹੈ। ਇਸ ਮੌਕੇ ਤੇ ਪਰਿਵਾਰ ਨੇ ਗੁਆਂਢੀਆਂ ਦੇ ਕੈਮਰੇ ਦੇਖੇ ਤਾਂ ਚੋਰ ਘਰ ਦੇ ਵਿੱਚ ਆਉਂਦੇ ਦਿਖਾਈ ਦੇ ਰਹੇ ਹਨ। ਪੁਲਿਸ ਅਤੇ ਪਰਿਵਾਰ ਦਾ ਅੰਦਾਜ਼ਾ ਹੈ ਕਿ ਇਹਨਾਂ ਵਿੱਚ ਇੱਕ ਛੋਟਾ ਲੜਕਾ ਵੀ ਹੈ, ਜਿਸ ਨੇ ਪਹਿਲਾਂ ਰਸੋਈ ਦੀ ਖਿੜਕੀ ਦੀ ਜਾਲੀ ਤੋੜ ਕੇ ਅੰਦਰ ਆ ਗਿਆ। ਫਿਰ ਉਸ ਨੇ ਦਰਵਾਜ਼ਾ ਖੋਲ੍ਹ ਕੇ ਸਾਰੇ ਆਪਣੇ ਸਾਥੀਆਂ ਨੂੰ ਅੰਦਰ ਬੁਲਾਇਆ ਹੈ ਅਤੇ ਇਸ ਘਟਨਾ ਨੂੰ ਅੰਜਾਮ ਦਿੱਤਾ। ਇਸ ਮੌਕੇ ਤੇ ਚੋਰਾਂ ਨੇ ਘਰ ਦੇ ਅੰਦਰ ਬੈਠ ਕੇ ਹੀ ਆਰਾਮ ਨਾਲ ਖਾਣਾ ਵੀ ਖਾਧਾ। ਪਰਿਵਾਰ ਦਾ ਕਹਿਣਾ ਹੈ ਕਿ ਜਦੋਂ ਉਹਨਾਂ ਨੇ ਆਵਾਜ਼ ਸੁਣੀ ਤਾਂ ਉੱਠ ਗਏ ਤੇ ਉਹ ਸਾਨੂੰ ਦੇਖ ਕੇ ਦੌੜ ਗਏ। ਇਸ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਜਾਂਚ ਸ਼ੁਰੂ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਲਦੀ ਹੀ ਚੋਰਾਂ ਨੂੰ ਕਾਬੂ ਕੀਤਾ ਜਾਵੇਗਾ।
ਬਾਈ ਜੀ, ਕੀ ਨਾਮ ਹੈ?
ਜਸਵਿੰਦਰ ਸਿੰਘ ਜੀ।
ਜਸਵਿੰਦਰ ਜੀ, ਕਿੱਥੋਂ ਦੇ ਰਹਿਣ ਵਾਲੇ ਹੋ? ਕੀ ਘਟਨਾ ਵਾਪਰੀ ਹੈ, ਸਾਰੀ ਗੱਲ ਦੱਸੋ।
ਗੋਜਰਾ ਪਿੰਡ ਆ ਜੀ। ਗੋਜਰਾ ਪਿੰਡ ਆ ਜੀ। ਰਾਤ ਇੱਕ ਵੱਜ ਕੇ ਉੱਨੀ ਮਿੰਟਾਂ ਦੇ ਇਹ ਬੰਦੇ ਅੰਦਰ ਵੜੇ ਚੋਰ ਜੀ। ਉਦੋਂ ਬਾਅਦ ਅਸੀਂ ਪਏ ਰਹੇ, ਸਾਨੂੰ ਇੱਕ ਵੱਜ ਇਕਵੰਜਾ ਮਿੰਟਾਂ ਤੇ ਖੜਕਾ ਸੁਣਿਆ ਜੀ। ਅਸੀਂ ਉੱਠ ਕੇ ਬਾਹਰ ਨਿਕਲੇ, ਉਦੋਂ ਨੂੰ ਮਤਲਬ ਬਾਹਰ ਖੜਕਾਇਆ ਜੀ, ਉਦੋਂ ਨੂੰ ਇਹ ਲੰਘ ਗਏ ਜੀ ਚੋਰ। ਜਦੋਂ ਨੂੰ ਆਏ, ਇਹਨੂੰ ਘਰ ਆਏ ਦੇਖ ਕੇ ਜੀ ਸਮਾਨ ਨੂੰ, ਉਹ ਮਤਲਬ ਬੇਹੋਸ਼ ਹੋ ਗਏ ਜੀ। ਅਸੀਂ ਉਹਨੂੰ ਸਾਂਭਣ ਲੱਗ ਗਏ, ਇਧਰ ਨੂੰ ਬੰਦੇ ਲੰਘ ਗਏ ਜੀ ਸਾਰੇ ਉਹ।
ਤੁਸੀਂ ਕਿੱਥੇ ਪਏ ਸੀ ਇਹ? ਕਿੱਥੇ
ਅਸੀਂ ਆ ਸਟੋਰ ਨਾਲ ਲੱਗਵੇਂ ਪਏ ਤੇ ਜੀ ਪੁਲਿਸ 'ਚ, ਇਹ ਸਟੋਰ ਆ ਜੀ ਨਾਲ।
ਤੇ ਰਾਤ ਨੂੰ ਕਾਰਵਾਈ ਨੂੰ ਅੰਜਾਮ ਦਿੱਤਾ ਸਾਰਾ?
ਹਾਂ ਜੀ, ਸਾਰਾ ਰਾਤ ਨੂੰ ਦਿੱਤਾ ਜੀ।
ਕਿੰਨਾ ਕੁ ਨੁਕਸਾਨ ਤੁਹਾਡਾ ਹੋ ਗਿਆ?
ਇਹ ਤੇਰਾਂ ਤੇਰਾਂ ਤੋਂ ਇਹ ਸੋਨਾ ਲੈ ਗਏ ਜੀ, ਬਾਕੀ ਬਿਆਲੀ ਹਜ਼ਾਰ ਨਗਦੀ ਲੈ ਗਏ ਜੀ।
ਕੀ ਕੀ ਨੁਕਸਾਨ ਹੋਇਆ? ਤੇ ਪੈਸੇ ਜਿਹੜੇ ਤੁਸੀਂ ਨਗਦ ਘਰੇ ਬਸ?
ਇਹ ਹਾਂਜੀ, ਬਈਆਂ ਨੂੰ ਕੱਲ੍ਹ ਮੁਲਾਜ਼ਮ ਬਈਏ ਆਏ ਤੇ ਜੀ ਆਪਣੇ ਜੀਰੀ ਲਾਉਣ ਵਾਲੇ, ਉਹਨਾਂ ਨੇ ਉਹ ਪੈਸੇ ਆਪਣੇ ਬਿਹਾਰ 'ਚ ਨਗਦ ਪਵਾ ਲਏ ਜੀ, ਸਾਨੂੰ ਨਗਦ ਦੇ ਕੇ ਤੇ ਉਰੇ ਪੇਟੀਐਮ ਕਰਾ ਲਿਆ ਤੀ ਜੀ ਉਹ ਪੈਸਿਆਂ ਨਾਲ। ਕੱਲ੍ਹ ਛੁੱਟੀ ਕਰਕੇ ਅਸੀਂ ਗਿਆ ਨਹੀਂ ਕੰਮ ਜੀ, ਸਾਨੂੰ ਇੱਧਰ ਨੇ ਅੱਜ ਜਮ੍ਹਾਂ ਕਰਾਉਣੇ ਤੇ ਜੀ।
ਜਿਹੜਾ ਸੋਨਾ ਲੈ ਗਏ ਨੇ ਜੀ ਤੇਰਾਂ ਤੋਲੇ, ਉਹਦੇ ਵਿੱਚ ਕੀ ਕੁ- ਕੁਛ ਸੀਗਾ ਜੀ?
ਉਹਦਾ ਦੋ ਉਹ ਘਰਦਿਆਂ ਨੂੰ ਪਤਾ ਜੀ, ਮਾੜਾ ਜਿਹਾ ਬੁਲਾ ਜੀ।
ਤੇ ਉਸ ਤੋਂ ਇਲਾਵਾ ਹੋਰ ਵੀ ਕੋਈ ਸਮਾਨ ਚੱਕਿਆ ਗਿਆ?
ਨਾ ਜੀ, ਹੋਰ ਨਹੀਂ ਚੱਕਿਆ ਗਿਆ।
ਕੀ ਲੱਗਦਾ ਜਿਸ ਤਰ੍ਹਾਂ ਅਲਮਾਰੀ ਪੱਟੀ ਗਈ ਆ ਅੰਦਰ ਆ ਕੇ, ਕੀ ਕੋਈ ਭੇਤੀ ਬੰਦੇ ਦਾ ਕੰਮ ਹੈ ਜਾਂ ਕੋਈ ਸ਼ੱਕ ਹੈ ਕਿਸੇ ਤੇ?
ਐਂ ਦਾ ਕੀ ਪਤਾ ਲੱਗ ਜੀ, ਭੇਤੀ ਦਾ ਕੀ, ਇਨਕੁਆਰੀ ਕਰ ਲੈਣੇ, ਪੁਲਿਸ ਵਾਲੇ ਤੜਕੇ ਬੁਲਾਏ ਹੋਏ ਨੇ ਜੀ ਸਾਰੇ। ਉਹ ਕਹਿੰਦੇ ਨੇ ਵੀ ਚੌਵੀ ਘੰਟੇ 'ਚ ਹੱਲ ਕਰ ਦਾਂਗੇ, ਬਾਕੀ ਦੇਖੋ ਜੀ ਅਜੇ। ਹੂੰ।
ਹੋਰ ਵੀ ਕੋਈ ਚੋਰੀ ਹੋਈ ਹੈ ਪਿੰਡ 'ਚ ਜੀ?
ਇਹਦੇ ਨਾਲ ਹਾਂ ਜੀ, ਗੁਰਬਚਨ ਕੇ ਹੋਈ ਹੈ ਤੇ ਇਦੋਂ ਬਾਅਦ ਮੇਰੇ ਤੋਂ ਬਾਅਦ ਦੋ ਵੱਜ ਕੇ ਢਾਈ, ਹਾਂ ਹਾਂ ਦੋ ਢਾਈ ਵਜੇ ਉੱਧਰ ਹੋਈ ਹੈ ਜਾ ਕੇ ਜੀ। ਇਹ ਇੱਕ ਇਕਵੰਜਾ ਤੇ ਅਸੀਂ ਉੱਠ ਖੜੇ ਤੇ ਇੱਥੋਂ ਜੀ, ਇਹਦੇ ਵਿੱਚ ਆ ਕੇ ਮਤਲਬ ਬੰਦੇ ਉਹ ਸਵਾ ਦੋ ਵਜੇ ਨੂੰ ਉਹ ਘਰੇ ਵਗ ਗਏ ਉੱਧਰ ਕਹਿੰਦੇ।
ਇੱਕੋ ਰਾਤ ਦੋ ਚੋਰੀਆਂ?
ਹਾਂ ਜੀ, ਉਹ ਵੀ ਜਸਵਿੰਦਰ ਆ ਉੱਧਰ ਗੁਰਬਚਨ ਦਾ ਜੀ।
ਉਹਨਾਂ ਦੇ ਵੀ ਕਾਫੀ ਨੁਕਸਾਨ ਹੈ।
ਉਹਦੇ ਮਤਲਬ ਐਲ ਸੀ ਡੀ ਲੈ ਗਏ, ਬਾਕੀ ਬਾਕੀ ਊਂ ਕੱਪੜੇ ਕੁੱਪੜੇ ਜਿਵੇਂ ਆਹ ਫਰੋਲੇ ਨੇ ਆਏ ਫਰੋਲੇ ਪਏ ਨੇ ਜੀ, ਬਾਕੀ ਉਹ ਭੱਜ ਗਏ ਫਿਰ ਉੱਥੋਂ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਆਹੀ ਹੈ ਜੀ, ਬਸ ਇਨਸਾਫ ਹੋਣਾ ਚਾਹੀਦਾ ਬੰਦੇ ਨੂੰ, ਜਿਹੜਾ ਕੋਈ ਸਮਾਨ ਹੈ ਜੀ ਸਾਰਾ ਮਿਲ ਜੇ ਜੀ।
ਖੇਤੀ ਕਰਦੇ ਹੋ?
ਹਾਂ ਜੀ, ਖੇਤੀ ਕਰਦੇ ਹਾਂ।
ਅੱਛਾ, ਜਿਸ ਤਰ੍ਹਾਂ ਹੁਣ ਖੇਤੀ ਕਰਦੇ ਹੋ ਤੁਸੀਂ, ਰੋਡ ਦੇ ਉੱਤੇ ਖੇਤਾਂ 'ਚ ਮਕਾਨ ਹੈਗਾ, ਫਿਰ ਜਦੋਂ ਇਸ ਤਰ੍ਹਾਂ ਦੀਆਂ ਚੋਰੀਆਂ ਹੋ ਰਹੀਆਂ ਨੇ, ਕੀ ਮਨ ਦੇ ਵਿੱਚ?
ਹਾਂ ਜੀ। ਫਿਰ ਆਏਂ ਜੀ, ਪੁਲਿਸ ਨੂੰ ਕੋਈ ਗੌਰ ਕਰਨੀ ਚਾਹੀਦੀ, ਰਾਤ ਨੂੰ ਫਿਰਨਾ ਤੁਰਨਾ ਚਾਹੀਦਾ ਨਾਲੇ ਗੱਡੀਆਂ ਲੈ ਕੇ ਜੀ।
ਅੱਗੇ ਦੇਖਿਆ ਜਾਂਦਾ ਸੀ ਕਿ ਸ਼ਹਿਰਾਂ ਦੇ ਵਿੱਚ ਚੋਰੀਆਂ ਹੁੰਦੀਆਂ ਸੀ, ਬਾਜ਼ਾਰਾਂ 'ਚ ਹੁੰਦੀਆਂ, ਹੁਣ ਪਿੰਡਾਂ ਦੇ ਵਿੱਚ ਚੋਰ ਆ ਵੜੇ।
ਹਾਂ ਜੀ। ਹੋਰ ਜੀ, ਰਾਤ ਨੂੰ ਐਂ ਵੀ ਡਰ ਰਹਿੰਦਾ ਜੀ, ਕੀ ਪਤਾ ਕੋਈ ਹਥਿਆਰ ਹੋਵੇ ਬੰਦੇ ਕੋਲ, ਕਈ ਮੌਕੇ 'ਤੇ ਹੁੰਦਾ ਜੀ, ਕੋਈ ਸੱਟ ਫੇਟ ਵੀ ਮਾਰ ਸਕਦਾ ਬੰਦਾ।
ਕੋਈ ਤੁਹਾਨੂੰ ਕੋਈ ਕੈਮਰੇ ਦੇ ਵਿੱਚ ਜਾਂ ਕੋਈ ਪਤਾ ਲੱਗਿਆ ਕੁਛ ਕਿਸੇ
ਕੈਮਰੇ ਦਾ ਇੱਕ ਗੁਆਂਢੀ ਤੇ ਪਤਾ ਲੱਗਾ ਜੀ ਉਹਨੂੰ, ਐਂ ਮਤਲਬ ਗਰਦਨਾਂ ਮੁੜੀਆਂ ਹੋਈਆਂ ਨੂੰ ਦੋ ਬੰਦੇ ਸ਼ਕਲਾਂ ਦਿਖ ਰਹੇ ਨੇ ਜੀ ਕੋਟ ਉੱਪਰ ਦੀ ਬਸ। ਉਦੋਂ ਬਾਅਦ ਕੁਛ ਨਹੀਂ ਦਿਖਿਆ ਜੀ ਵੀ ਉਹ ਲਿਕੜੇ ਨੇ ਕਿ ਥੱਲੇ ਮਾਰੇ ਸਾਲਾ, ਉਹ ਤੋਂ ਬਾਅਦ ਉਹ ਇਨਕਾਰ ਨਹੀਂ ਹੋਈ ਜੀ।
ਕਿਸੇ ਤਰ੍ਹਾਂ ਦਾ ਕੋਈ ਜਿਹੜੇ ਸੁੱਤੇ ਪਏ ਤੁਸੀਂ, ਕੋਈ ਤੁਹਾਨੂੰ ਕੋਈ ਕੋਈ ਚੀਜ਼ ਤਾਂ ਨਹੀਂ ਕਿਸੇ ਸੰਘਾਈ ਗਈ ਜਾਂ
ਨਾ ਜੀ, ਇਹਨਾਂ ਇੱਕ ਪਾਸੇ ਅੱਡ ਪਏ ਤੇ ਜੀ। ਇਹਦਾ ਬਸ ਖੜਕਾ ਬਾ ਘਰਦਿਆਂ ਨੇ ਪਾਣੀ ਪੀਣ ਵਾਸਤੇ ਬਾਹਰ ਹੀ ਖੋਲ੍ਹਿਆ, ਬਾਹਰ ਨਹੀਂ ਖੋਲ੍ਹਿਆ ਅੰਦਰੋਂ। ਹਾਂ, ਉਹ ਕਹਿੰਦੀ ਖੜਕ।
ਸਵੇਰੇ ਹੀ ਪਤਾ ਲੱਗਿਆ ਸਵੇਰੇ ਹੀ ਪਤਾ ਲੱਗਿਆ ਤੁਹਾਨੂੰ?
ਹਾਂ ਜੀ, ਇੱਕ ਵੱਜ ਕੇ ਉੱਨੀ ਮਿੰਟਾਂ ਤੇ ਵਾਰਦਾਤ ਹੁੰਦੀ ਜੀ ਕੈਮਰੇ ਦੇ ਹਿਸਾਬ ਨਾਲ। ਉੱਥੋਂ ਅਸੀਂ ਇੱਕ ਇਕਵੰਜਾ ਤੇ ਉੱਠੇ ਹਾਂ ਜੀ, ਇੱਕ ਇੱਕ ਇਕਵੰਜਾ ਦੇ ਵਿਚਾਲੇ ਵਿਚਾਲੇ ਇਹ ਚੀਜ਼ ਹੋ ਗਈ ਜੀ। ਉਹ ਵੈਸੇ ਅੱਧੇ ਰੋਟੇ ਸਾਬਾ ਵੀ ਕੱਢ ਕੇ ਬਾਹਰ ਧਰ ਕੇ ਵਗ ਗਏ ਜੀ।
ਹੁਣ ਐਸ ਐਸ ਸਾਹਿਬ ਨਾਲ ਗੱਲ ਹੋਈ ਹੈ ਤੁਹਾਡੀ, ਕੀ ਕਹਿੰਦੇ ਨੇ?
ਐਸ ਐਚ ਓ ਕਹਿੰਦੇ ਜੀ ਬੰਦਾ ਲੈ ਕੇ ਆ ਰਹੇ ਇੱਕ ਕੋਈ ਛੋਟਾ ਮੁਲਾਜ਼ਮ, ਕੋਈ ਪਤਾ ਨਹੀਂ ਕੀ ਫੜਿਆ ਫੜਿਆ ਹੋਇਆ, ਪੈਡ ਪੈਡ ਦਿਖਾਈ ਹੈ ਜੀ ਉਹਨਾਂ ਨੂੰ ਅਸੀਂ। ਉਹਦੇ ਹਿਸਾਬ ਨਾਲ ਕਹਿੰਦਾ ਬੰਦਾ ਲੈ ਕੇ ਆਉਣਾ, ਅੱਧਾ ਘੰਟਾ ਵੇਟ ਕਰੋ ਸਾਡੀ।
ਬੜੇ ਕਿੱਥੋਂ ਦੇ ਨੇ ਜੀ?
ਹੈਂ, ਉਹ ਮੋਰੀ ਵਿੱਚ ਦੀ ਬੜੇ ਨੇ, ਕਿਚਨ ਵਿੱਚ ਦੀ ਜੀ, ਜਾਲੀ ਵੱਢ ਵੱਢ ਕੇ।
ਬੜੇ ਕਿੱਥੋਂ ਦੇ ਨੇ?
ਇੱਕ ਬੱਚੇ ਨੇ ਹੱਥ ਪਾ ਕੇ ਅੰਦਰ ਦੀ ਖੋਲ੍ਹਿਆ, ਬਾਕੀ ਨੂੰ ਅੰਦਰ ਵਾੜਿਆ ਜੀ।
ਕੀ ਨਾਮ ਹੈ ਜੀ?
ਕਰਮਜੀਤ ਕੌਰ ਵੀਰੇ।
ਇਹ ਕੀ ਕਿਸ ਤਰ੍ਹਾਂ ਘਟਨਾ ਵਾਪਰੀ ਹੈ ਜੀ? ਕੀ ਕੁਛ ਸਮਾਨ ਜਿਹੜਾ ਹੈਗਾ ਲੈ ਗਏ ਨੇ ਜੀ?
ਘਟਨਾ ਤਾਂ ਵੀਰ ਜੀ ਵੀ ਇੱਕ ਵਜੇ ਤੋਂ ਬਾਅਦ ਬਾਅਦ ਹੋ- ਹੋਇਆ ਜੀ। ਇਕਵੰਜਾ ਮਿੰਟਾਂ 'ਚ ਅਸੀਂ ਉੱਠ ਖੜ੍ਹੇ। ਸ਼ਾਂਪਾਂ ਸੀ ਜੀ ਤਿੰਨ, ਦੋ ਜੈਂਟਸ, ਇੱਕ ਮੇਰੀ ਲੇਡੀਜ਼ ਦੀ, ਦੋ ਕੜੇ ਸੀ, ਇੱਕ ਲੜੀ ਸੀ, ਇਹ ਕੁਛ ਲੈ ਗਏ ਜੀ।
ਕਿੰਨਾ ਕੁ ਸੋਨਾ ਬਣਦਾ ਜੀ ਸਾਰਾ?
ਦੇਖ ਲਓ ਜੀ, ਤਿੰਨ ਤਿੰਨ ਦੋ ਦੋ ਤਿੰਨ ਤਿੰਨ ਤੋਲੇ ਸੀਗੇ ਜੀ ਇੱਕ ਇੱਕ ਚੀਜ਼ 'ਚ।
ਪੈਸੇ ਵੀ ਦੱਸ ਰਹੇ ਨੇ ਜੀ ਪੈਸੇ?
ਹਾਂਜੀ, ਪੈਸੇ ਵੀ ਸੀਗੇ ਜੀ।
ਤੁਸੀਂ ਨਾਲ ਵਾਲੇ ਕਮਰੇ 'ਚ ਪਏ ਸੀ?
ਹਾਂਜੀ, ਇਸ ਕਮਰੇ 'ਚ ਪਏ ਸੀਗੇ ਅਸੀਂ।
ਕੁਛ ਪਤਾ ਨਹੀਂ ਲੱਗਿਆ ਤੁਹਾਨੂੰ ਜੀ?
ਨਾ ਜੀ, ਸਾਨੂੰ ਬਸ ਫਿਰ ਬਾਅਦ 'ਚ ਮੈਨੂੰ ਖੜਕਾ ਹੀ ਸੁਣਿਆ ਜੀ, ਫਿਰ ਮੈਂ ਬਾਹਰ ਖੋਲ੍ਹਣ ਲੱਗੀ, ਬਾਰ ਬਾਹਰੋਂ ਲੱਗਿਆ ਹੋਇਆ ਸੀ ਕੁੰਡਾ ਅਤੇ ਇੰਨੇ ਤਾਂ ਜੀ ਫਿਰ ਉਹ ਭੱਜ ਗਈ ਫਿਰ।
ਇਹ ਪਿੰਡਾਂ ਦੇ ਵਿੱਚ ਚੋਰ ਇਸ ਤਰ੍ਹਾਂ ਆ ਕੇ ਚੋਰੀਆਂ ਕਰ ਰਹੇ ਨੇ ਤਾਂ ਮਾਹੌਲ ਕਿਹੋ ਜਿਹਾ ਲੱਗ ਰਿਹਾ ਸੀ?
ਬਹੁਤ ਖਰਾਬ ਹੋ ਗਿਆ ਵੀਰ ਜੀ, ਇਹ ਤਾਂ ਰਹਿਣਾ ਮੁਸ਼ਕਿਲ ਹੋ ਜੂਗਾ ਇਸ ਤਰ੍ਹਾਂ ਤਾਂ।
ਆਉਣ ਵਾਲੇ ਸਮੇਂ ਦੇ ਵਿੱਚ ਇਹ ਚੋਰੀ ਜਿਹੜੀ ਹੈ ਲੱਭ ਜੂਗੀ, ਮਿਲ ਜੂਗੀ? ਪੁਲਿਸ ਨਾਲ ਗੱਲ ਹੋਈ?
ਕਹਿੰਦੇ ਤਾਂ ਹੈਗੇ ਨੇ ਜੀ, ਬਾਕੀ ਹੁਣ ਕੋਈ ਸੰਸਨ ਤਾਂ ਹੈ ਨਹੀਂ ਗਾ ਵੀ ਮਿਲਣ ਵਾਲਾ ਕੋਈ ਲੱਗਦਾ ਤਾਂ ਹੈ ਨਹੀਂ ਗਾ ਵੀ ਇਸ ਤਰ੍ਹਾਂ ਵੀ ਹੁਣ।
ਮੰਗ ਕੀ ਕਰਦੇ ਹੋ? ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ, ਮੰਗ ਤਾਂ ਮੰਗ ਤਾਂ ਇਹੀ ਹੈ ਜੀ, ਸਾਨੂੰ ਮਿਲਣਾ ਚਾਹੀਦਾ ਸਾਡਾ ਸਮਾਨ ਜੀ। ਅਸੀਂ ਤਾਂ ਜੀ ਗਰੀਬ ਬੰਦੇ ਹਾਂ, ਅਸੀਂ ਕਿਹੜਾ ਕੋਈ ਨੌਕਰੀ ਹੈ ਜੀ, ਸਾਡੀ ਤਾਂ ਖੇਤੀ ਹੈ, ਮਾੜੀ ਮੋਟੀ ਜ਼ਮੀਨ ਹੈ, ਅਸੀਂ ਖੇਤੀ ਕਰਦੇ ਹਾਂ ਜੀ ਆਪ।
ਕੋਈ ਖਤਰਾ ਵੀ ਹੋ ਸਕਦਾ ਜੀ, ਜਿਵੇਂ ਜੇ ਤੁਸੀਂ ਲਵੇ ਪਏ ਸੀ ਉਹਨਾਂ ਲਵੇ ਕੁਝ ਹੋ ਹੋ ਸਕਦਾ?
ਹਾਂਜੀ, ਹੋ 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 ਵੀ ਸਕਦਾ ਜੀ। ਹੁਣ ਅਸੀਂ ਬਾਹਰ ਨਿਕਲਦੇ ਜੀ, ਸਾਨੂੰ ਮਾਰ ਵੀ ਸਕਦੇ ਸੀਗੇ ਜੀ। ਹਾਂਜੀ।
ਇਹ ਪਿੰਡ
ਇਹ ਅੱਜ ਗੁਜਰਾਂ ਸਵੇਰੇ ਸਾਨੂੰ ਅਹ, ਆਈ ਸੀ ਇੱਕ ਫੋਨ ਫੋਨ ਕਾਲ ਆਈ ਸੀ, ਇੱਥੇ ਚੋਰੀ ਹੋਈ ਹੈ। ਇੱਥੇ ਅਠਾਰਾਂ ਸੋਲਾਂ ਕੁ ਤੋਲੇ ਸੋਨਾ ਇੱਕ ਇਹ ਪਿੰਡ ਤੋਂ ਬਾਹਰ-ਬਾਹਰ ਘਰ ਹੈ, ਉਹ ਚੋਰੀ ਹੋਇਆ। ਅਸੀਂ ਫੁਟੇਜ ਵਗੈਰਾ ਚੈੱਕ ਕਰ ਰਹੇ ਹਾਂ, ਮੌਕਾ ਦੇਖ ਲਿਆ ਤੇ ਉਮੀਦ ਹੈ ਅਸੀਂ ਜਲਦੀ ਚੋਰਾਂ ਨੂੰ ਰਾਉਂਡ ਅਪ ਕਰ ਲਾਂਗੇ।
ਪਤਾ ਲੱਗਿਆ ਜੀ ਦੋ ਚੋਰੀਆਂ ਇੱਕੋ ਰਾਤ ਹੋਈਆਂ ਨੇ?
ਹਾਂ, ਇੱਕ ਦੂਜੇ ਘਰ ਦੇ ਵਿੱਚੋਂ ਐਲ ਸੀ ਡੀ ਗਈ ਹੈ ਜੀ, ਉਹ ਵੀ ਨਾਲ ਹੀ ਘਰ ਹੈ, ਜਾਂਦੇ ਹੋਏ ਉਸ ਘਰ ਚੋਂ ਉਹ ਐਲ ਸੀ ਡੀ ਚੋਰੀ ਕਰਕੇ ਲੈ ਗਏ।
ਇਹ ਜਿਨ੍ਹਾਂ ਦੀ ਚੋਰੀ ਹੋਈ ਹੈ ਜੀ, ਸੋਨਾ ਚੋਰੀ ਹੋਇਆ, ਇਹੋ ਜਿਹੇ ਹਾਲਾਤ ਨੇ ਪਰਿਵਾਰ ਦੇ, ਕੀ ਸੰਬੰਧ ਰੱਖਦੇ?
ਜਿਵੇਂ ਜਿਵੇਂ ਜ਼ਿਮੀਂਦਾਰ ਪਰਿਵਾਰ ਹੈ ਜੀ, ਆਪ ਇੱਕ ਪਰਿਵਾਰ ਦੂਸਰੇ ਕਮਰੇ ਵਿੱਚ ਏਸੀ ਦੇ ਵਿੱਚ ਸੁੱਤਾ ਹੋਇਆ ਸੀ ਤੇ ਇਹ ਪੇਟੀਆਂ ਵਾਲਾ ਕਮਰਾ ਜਿਹੜਾ ਇਹਨਾਂ ਦਾ ਹੈਗਾ ਸੀ ਸਟੋਰ, ਉਹਦੇ ਵਿੱਚੋਂ ਸਮਾਨ ਚੋਰੀ ਹੋ ਗਿਆ।
ਹਾਂਜੀ।
ਇਹ ਕਿਸ ਤਰ੍ਹਾਂ ਚੋਰ ਅੰਦਰ ਵੜੇ ਜੀ, ਕਿਸ ਤਰ੍ਹਾਂ
ਇਹ ਰਸੋਈ ਦੀ ਬਾਰੀ ਮਤਲਬ ਕਿ ਉਹਦੀ ਜਾਲੀ ਕੱਟ ਕੇ, ਉਹ ਕੁੰਡੀ ਖੋਲ ਕੇ ਫਿਰ ਅੰਦਰ ਵੜੇ ਨੇ ਤੇ ਮੁੱਢਲੀ ਜਾਂਚ ਤੋਂ ਲੱਗਦਾ ਵੀ ਚੋਰ ਜਿਵੇਂ ਉਹਨਾਂ ਵਿੱਚ ਇੱਕ ਨਾਬਾਲਗ ਬੱਚਾ ਵੀ ਪ੍ਰਤੀਤ ਹੁੰਦਾ ਤੇ ਉਮੀਦ ਹੈ ਅਸੀਂ ਜਲਦੀ ਟਰੇਸ ਕਰ ਲਾਂਗੇ ਇਹਨੂੰ।
ਸੁਰਾਗ ਮਿਲੇ ਨੇ ਜੀ ਕੁਛ?
ਹਾਂਜੀ, ਸਾਨੂੰ ਕੁਝ ਕਲੂ ਮਿਲੇ ਨੇ ਫੁਟੇਜ ਤੋਂ, ਅਸੀਂ ਜਲਦੀ ਰਾਉਂਡ ਅਪ ਕਰ ਲਾਂਗੇ ਇਹਨਾਂ ਨੂੰ।
ਜਿਵੇਂ ਤੁਹਾਡੀ ਟੀਮ ਲੱਗੀ ਹੋਈ ਹੈ, ਸਵੇਰ ਤੋਂ ਇਹ ਦੇਖਿਆ ਜਾ ਰਿਹਾ ਕਿ ਸੀਸੀਟੀਵੀ ਫੁਟੇਜ ਵੀ ਚੈੱਕ ਕਰ ਰਹੇ ਹੋ, ਕੁਛ ਕਲੂ ਮਿਲੇ ਹੋਏ?
ਹਾਂਜੀ। ਹਾਂਜੀ, ਉਹਦੇ ਚ ਕੁਝ ਚੀਜ਼ਾਂ ਸਾਹਮਣੇ ਆਈਆਂ ਨੇ ਤੇ ਉਮੀਦ ਹੈ ਵੀ ਸ਼ਾਮ ਤੱਕ ਇਹਨੂੰ ਟਰੇਸ ਕਰ ਲਾਂਗੇ।
ਹਾਂ, ਡਿਪਟੀ ਸਾਹਿਬ ਵੀ ਪਹੁੰਚੇ ਜੀ।
ਹਾਂਜੀ ਹਾਂਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।